ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਆਪਣੀ ਹੈਲਥ ਵਾਸਤੇ ਬਹੁਤ ਹੀ ਵਧੀਆ ਰੋਟੀ। ਇਹ ਆਪਾਂ ਬਣਾ ਰਹੇ ਹਾਂ ਜੀ ਬਹੁਤ ਵਧੀਆ ਆਪਣੀ ਸਿਹਤ ਵਾਸਤੇ ਰੋਟੀ। ਇਹ ਆਪਾਂ ਲਿਆ ਜੀ ਮੱਕੀ ਦਾ ਆਟਾ, ਇਹ ਲਿਆ ਆਪਾਂ ਥੋੜ੍ਹਾ ਕਣਕ ਦਾ ਆਟਾ, ਇਹ ਲਿਆ ਆਪਾਂ ਬਾਜਰੇ ਦਾ ਆਟਾ, ਇਹ ਥੋੜ੍ਹਾ ਜਿਹਾ ਜੌਂ ਦਾ ਆਟਾ। ਇਹ ਆਪਾਂ ਲਿਆ ਸੁੱਕੀ ਮੇਥੀ, ਨਮਕ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਜਵੈਣ, ਚੁਟਕੀ ਕੁ ਚੁਟਕੀ ਇੱਕ ਕਾਲੀ ਮਿਰਚ ਅਤੇ ਥੋੜ੍ਹੀ ਜਿਹੀ ਲਾਲ ਮਿਰਚ। ਅਤੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਕੜ੍ਹੀ ਪੱਤਾ ਅਤੇ ਪਾਲਕ, ਪਾਲਕ ਅਤੇ ਧਨੀਆ ਪੱਤਾ ਵਿੱਚ, ਪਾਲਕ ਅਤੇ ਧਨੀਆ ਪੱਤਾ, ਕੋਈ ਵੀ ਪੱਤਾ ਤੁਸੀਂ ਪਾ ਸਕਦੇ ਹੋ, ਪੁਦੀਨਾ, ਧਨੀਆ, ਪਾਲਕ। ਇਹ ਹੈ ਕੜ੍ਹੀ ਪੱਤਾ। ਇਹਦੀ ਆਪਾਂ ਆਪਣੀ ਹੈਲਥ ਵਾਸਤੇ ਬਹੁਤ ਵਧੀਆ, ਨਾਸ਼ਤੇ ਦੇ ਵਿੱਚ ਨਾ ਇਹ ਰੋਟੀ ਬਹੁਤ ਵਧੀਆ, ਬਹੁਤ ਵਧੀਆ ਰੱਖਦੀ ਆਪਣੇ ਪੇਟ ਨੂੰ। ਨਾਸ਼ਤੇ ਵਿੱਚ ਇਹ ਰੋਟੀ ਜ਼ਰੂਰ ਖਾਣੀ ਚਾਹੀਦੀ ਆ। ਇਹਦੇ ਵਿੱਚ ਜਿੰਨੇ ਆਪਾਂ ਪੱਤੇ ਪਾਵਾਂਗੇ, ਉਨਾ ਹੀ ਆਪਣੇ ਵਾਸਤੇ, ਆਪਣੀ ਸਿਹਤ ਵਾਸਤੇ ਰੋਟੀ ਵਧੀਆ ਰਹੂਗੀ। ਆਪਣਾ ਪੇਟ ਜਿਵੇਂ ਕਿਸੇ ਨੂੰ ਹਾਜ਼ਮੇ ਦਾ ਹੁੰਦਾ ਵੀ ਸਵੇਰੇ ਸਵੇਰੇ ਰੋਟੀ ਹਜ਼ਮ ਨਹੀਂ ਹੁੰਦੀ, ਆਪਣਾ ਹਾਜ਼ਮਾ ਠੀਕ ਰਹਿੰਦਾ ਇਸ ਰੋਟੀ ਨਾਲ, ਆਪਣਾ ਪੇਟ ਭਰਿਆ ਰਹਿੰਦਾ। ਸ਼ੂਗਰ, ਬੀ ਪੀ ਵਾਲੇ ਪੇਸ਼ੈਂਟ ਜ਼ਰੂਰ ਇਹ ਰੋਟੀ ਬਣਾ ਕੇ ਖਾਇਓ ਜੀ। ਮੇਰੀਆਂ ਭੈਣਾਂ, ਮੇਰੇ ਵੀਰ, ਉਹਨਾਂ ਨੂੰ ਕਈ ਵਾਰ ਬੀ ਪੀ ਵੱਧਦਾ ਹੁੰਦਾ, ਸ਼ੂਗਰ ਹੁੰਦੇ ਨਹੀਂ, ਇਹ ਰੋਟੀ ਖਾ ਕੇ ਭੁੱਖ ਵੀ ਜਲਦੀ ਨਹੀਂ ਲੱਗਣੀ। ਮੇਰੇ ਭੈਣ ਵੀਰੋ, ਇਹ ਰੋਟੀ ਜ਼ਰੂਰ ਬਣਾ ਕੇ ਖਾਇਓ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ, ਕਿਉਂਕਿ ਵੱਧ ਤੋਂ ਵੱਧ ਫਾਇਦਾ ਹੋ ਸਕੇ, ਮੇਰੇ ਭੈਣ ਵੀਰਾਂ ਦਾ ਸਭ ਤੋਂ ਵੱਧ ਤੋਂ ਵੱਧ ਫਾਇਦਾ ਹੋ ਸਕੇ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।